ਜਦੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ ਤਾਂ ਲੋਕਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਭ੍ਰਿਸ਼ਟਾਚਾਰ ਤੇ ਨਕੇਲ ਕਸੀ ਜਾਏਗੀ, ਪਰ ਲੁਧਿਆਣਾ ਵਿੱਚ ਇੱਕ ਵਾਰ ਫਿਰ ਤੋਂ ਵਿਜੀਲੈਂਸ ਟੀਮ ਨੇ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਕੋਰਟ ਵਿੱਚ ਚਲਾਨ ਪੇਸ਼ ਕਰਨ ਵਾਲੀ ਇਵਜ਼ ਵਿੱਚ ਏਐਸਆਈ ਵੱਲੋਂ ਪੰਤਾਲੀ ਸੌ ਰੁਪਏ ਦੀ ਰਿਸ਼ਵਤ ਦੇ ਆਰੋਪ ਵਿੱਚ ਇਸ ਏਐਸਆਈ ਨੂੰ ਗ੍ਰਿਫਤਾਰ ਕੀਤਾ ਗਿਆ। ਵਿਜੀਲੈਂਸ ਲੁਧਿਆਣਾ ਦੇ ਐਸਐਸਪੀ ਰਵਿੰਦਰਪਾਲ ਸਿੰਘ ਸੰਧੂ ਨੇ ਦੱਸਿਆ ਕਿ ਥਾਣਾ ਬਸਤੀ ਜੋਧੇਵਾਲ ਵਿੱਚ ਤੈਨਾਤ ਸਬ ਇੰਸਪੈਕਟਰ ਗੁਰਪ੍ਰੀਤ ਸਿੰਘ ਨੂੰ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਵਿਜੇ ਕੁਮਾਰ ਨਿਵਾਸੀ ਤਾਕੋਵਾਲ ਰੋਡ ਲੁਧਿਆਣਾ ਨੇ ਦੱਸਿਆ ਕਿ ਕੋਰਟ ਵਿੱਚ ਚਲਾਨ ਪੇਸ਼ ਕਰਨ ਦੀ ਇਵਜ਼ ਵਿੱਚ ਏਐਸਆਈ ਨੇ ਉਸ ਤੋਂ ਪੰਤਾਲੀ ਸੌ ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ। ਬਹਰਹਾਲ ਪੁਲਿਸ ਨੇ ਇਸ ਦੇ ਖਿਲਾਫ ਵਿੱਚ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਇੱਕ ਮਾਮਲਾ ਸਾਹਮਣੇ ਆਇਆ ਜੋਧੇਵਾਲ ਬਸਤੀ ਦਾ, ਕੀ ਮਾਮਲਾ ਹੈ, ਰਿਸ਼ਵਤ ਦਾ ਕਿੱਦਾਂ ਦਾ ਮਾਮਲਾ?
ਇਹ ਵਿਜੇ ਕੁਮਾਰ ਨੇ ਹੀਰਾ ਨਗਰ ਲੁਧਿਆਣੇ ਤੋਂ, ਇਹ ਸਤਾਈ ਚਾਰ ਤੇਈ ਦੀ ਗੱਲ ਹੈ।
ਹੂੰ
ਉਹ ਇਹਨਾਂ ਦੀ ਦੁਕਾਨ 'ਤੇ ਬੈਠੇ ਸੀ, ਉੱਥੇ ਕੁਝ ਬੰਦਿਆਂ ਨੇ ਆ ਕੇ ਇਹਨਾਂ 'ਤੇ ਹਮਲਾ ਕਰਤਾ ਸੀ ਤੇਜ਼ਧਾਰ ਹਥਿਆਰਾਂ ਨਾਲ, ਔਰ ਉਸ ਤੋਂ ਬਾਅਦ ਇਹ ਦਾਖਲ ਵਗੈਰਾ ਹੋਏ ਸੀ।
ਹੂੰ
ਇਹਨਾਂ ਦਾ ਕਹਿਣਾ ਮੇਰਾ ਪਹਿਲਾਂ ਤਾਂ ਬਿਆਨ ਵਗੈਰਾ ਨਹੀਂ ਲਿਖਿਆ ਕਿਸੇ ਨੇ।
ਹੂੰ
ਉਸ ਤੋਂ ਬਾਅਦ ਇਹ ਕਮਿਸ਼ਨਰ ਸਾਹਿਬ ਦੇ ਇਹਨਾਂ ਨੇ ਕੰਪਲੇਂਟ ਕੀਤੀ। ਉਸ ਤੋਂ ਬਾਅਦ ਤਕਰੀਬਨ ਇੱਕ ਮਹੀਨੇ ਬਾਅਦ ਐਫ ਐਨ ਓ ਪੰਤਾਲੀ ਦਰਜ ਹੋ ਗਈ ਸੀ ਇੱਕੀ ਪੰਜ ਤੇਈ ਨੂੰ, ਔਰ ਉਸ ਤੋਂ ਬਾਅਦ ਇਹ ਚਲਾਨ ਵਗੈਰਾ ਅਜੇ ਤੱਕ ਪੇਸ਼ ਨਹੀਂ ਹੋਇਆ।
ਜੀ।
ਇਹ ਵਾਰ-ਵਾਰ ਜਿਹੜਾ ਏ ਐਸ I Gurpreet Singh ਆ, ਜੋਧੇਵਾਲ ਥਾਣੇ ਲੱਗਾ ਹੋਇਆ, ਸ਼ੁਰੂ ਤੋਂ ਆਈ ਓ ਇਹ, ਔਰ ਇਹਨਾਂ ਦਾ ਕਹਿਣਾ ਹੈਗਾ ਵੀ ਮੇਰੇ ਕੋਲ ਹੁਣ ਤੱਕ ਹੌਲੀ ਹੌਲੀ ਕਰਕੇ ਵੀਹ ਹਜ਼ਾਰ ਰੁਪਇਆ ਲੈ ਚੁੱਕਾ ਅਤੇ ਮੇਰਾ ਅਜੇ ਮੁਕੱਦਮਾ ਟੂ ਪੁੱਟ ਨਹੀਂ ਕਰਾਇਆ, ਔਰ ਹੁਣ ਦੁਬਾਰਾ ਫਿਰ ਇਹ ਪੰਜ ਹਜ਼ਾਰ ਹੋਰ ਮੰਗ ਰਿਹਾ ਸੀਗਾ। ਕੁਝ ਦਿਨ ਪਹਿਲਾਂ ਮਿਲਿਆ ਇਹ, ਫਿਰ ਇਹਨੇ ਪੰਜ ਸੌ ਦਿੱਤਾ ਅਤੇ ਇਹਨੇ ਫਿਰ ਪੰਤਾਲੀ ਸੌ ਰੁਪਇਆ ਕਹਿੰਦਾ ਤੇਰਾ ਰਹਿ ਗਿਆ।
ਹੂੰ
ਉਹ ਫਿਰ ਅੱਜ ਸਾਡੇ ਕੋਲ ਆਏ ਸੀ, ਇਹਨਾਂ ਨੇ ਕੰਪਲੇਂਟ ਕੀਤੀ। ਇਹਨੂੰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਟਰੈਪ ਇੱਕ ਲੇ ਕੀਤਾ ਸੀਗਾ। ਇੰਸਪੈਕਟਰ ਕਿਰਨਪ੍ਰੀਤ ਕੌਰ ਸਾਡੇ ਵਿਜੀਲੈਂਸ 'ਚ ਲੱਗੇ ਨੇ, ਉਹਨਾਂ ਨੇ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਏ ਐਸ I ਜਿਹੜਾ ਗੁਰਪ੍ਰੀਤ ਸਿੰਘ ਆ, ਇਹਨੂੰ ਪੰਤਾਲੀ ਸੌ ਰੁਪਇਆ ਲੈਂਦੇ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ, ਔਰ ਕੱਲ੍ਹ ਨੂੰ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਾਂਗੇ।
ਹੂੰ ਹੂੰ ਸਰ, ਇਹ ਪਹਿ- ਪਹਿਲਾਂ ਵੀ ਕੋਈ ਤਰ੍ਹਾਂ ਮਾਮਲਾ ਸਾਹਮਣੇ ਆਇਆ ਇਹਨਾਂ ਦੇ ਉੱਪਰ ਜਾਂ ਕੋਈ?
ਪਹਿਲਾਂ ਅਜੇ ਤੱਕ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ, ਬਾਕੀ ਸਾਰੀ ਵੈਰੀਫਾਈ ਕਰਾਂਗੇ।
ਹੂੰ ਸਰ, ਕਿਹਾ ਜਾ ਰਿਹਾ ਕਿ ਕਹਿੰਦੇ ਕਿ ਜਦੋਂ ਉਹ ਰੇਡ ਕਰਨ ਗਏ ਸੀ, ਚੈੱਕ ਕਰਨ ਗਏ ਸੀ, ਕਹਿੰਦੇ ਕਿ ਉੱਥੇ ਧੱਕਾ ਮੁੱਕੀ ਵੀ ਕੁਛ ਹੋਈ ਹੈ, ਸੁਣਨ ਚ ਇੱਦਾਂ ਆ ਰਿਹਾ ਕਿੰਨੀ?
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ। ਉਹ ਜਦੋਂ ਆਪਣਾ ਮੌਕੇ 'ਤੇ ਫੜਿਆ ਗਿਆ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਉਹ ਜਦੋਂ ਬੰਦੇ ਨੂੰ ਯਕਦਮ ਫੜਦੇ ਆ, ਥੋੜ੍ਹਾ ਬਹੁਤਾ ਕਈ ਵਾਰੀ ਹੋ ਜਾਂਦਾ ਇੱਦਾਂ, ਬਾਕੀ ਕੋਈ ਖਾਸ ਗੱਲ ਨਹੀਂ। ਬਾਕੀ ਕੱਲ੍ਹ ਨੂੰ ਅਸੀਂ ਅਦਾਲਤ 'ਚ ਪੇਸ਼ ਕਰਾਂਗੇ ਔਰ ਪੇਸ਼ ਕਰਾਂਗੇ।
ਸਰ, ਪੈਸੇ ਇਹ ਨਹੀਂ ਲਏ ਕਿ ਨਾਲ ਅੱਗੇ ਹੋਰ ਵੀ ਕਿਸੇ ਨੇ ਦਿੱਤੇ ਸੀ?
ਨਹੀਂ, ਇਹਨੇ ਲਈ, ਇਹਨੇ ਖੁਦ ਹੀ।
ਸਰ, ਕਿੰਨੀ ਕਿੰਨੀ ਚਿਰ ਤੋਂ ਇਹ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ ਹੌਲੀ ਹੌਲੀ ਕਰਕੇ?
ਇਹ ਤਕਰੀਬਨ ਸਾਲ ਹੋ ਗਿਆ ਇਹਨੂੰ। ਉਹ ਮਦਈ ਦਾ ਕਹਿਣਾ ਹੈਗਾ ਵੀਹ ਹਜ਼ਾਰ ਮੇਰੇ ਕੋਲ ਲੈ ਚੁੱਕਾ ਹੁਣ ਤੱਕ, ਵੀ ਹੁਣ ਪੰਜ ਹਜ਼ਾਰ ਹੋਰ ਮੰਗ ਰਿਹਾ ਸੀ। ਅਜੇ ਤੱਕ ਮੇਰਾ ਚਲਾਨ ਵੀ ਅਜੇ ਅਦਾਲਤ ਵਿੱਚ ਨਹੀਂ ਦਿੱਤਾ।
ਸਰ, ਇਹ ਪੈਸੇ ਉਹਨੇ ਉਹ ਥਾਣੇ ਕੋਲੋਂ ਲਿੱਤੇ ਜਾਂ ਕਿਤੇ ਹੋਰ ਜਗ੍ਹਾ ਤੇ ਜਾ ਕੇ?
ਥਾਣੇ ਹੀ ਬੁਲਾਇਆ ਸੀਗਾ। ਥਾਣੇ ਫਿਰ ਜਦੋਂ ਇਹ ਗਿਆ, ਫਿਰ ਇਹ ਕਿਤੇ ਪਾਸ ਸਾਈਡ 'ਤੇ ਸੀਗਾ। ਇਹਨੇ ਫਿਰ ਥਾਣੇ ਦੇ ਨਜ਼ਦੀਕ ਹੀ ਬਿਲਕੁਲ ਕੋਈ ਬਾਹਰ ਜਗ੍ਹਾ ਸੀ, ਇਹਨੂੰ ਉੱਥੇ ਖਿਲਾਰਤਾ ਸੀ। ਉੱਥੇ ਫਿਰ ਜਦੋਂ ਇਹ ਗਿਆ ਤਾਂ ਇਹਨੇ ਫਿਰ ਪੈਸੇ ਲਏ ਅਤੇ ਸਾਡੀ ਟੀਮ ਨੇ ਰੰਗੇ ਹੱਥੀਂ ਇਹਨੂੰ ਫੜ ਲਿਆ। ਸਰਕਾਰੀ ਗਵਾਹ ਦੀ ਹਾਜ਼ਰੀ 'ਚ ਇਹਨਾਂ ਨੂੰ ਕਾਬੂ ਕੀਤਾ।
ਸਰ, ਅੱਜ ਅੱਜ ਟਰੈਪ ਲਗਾ ਕੇ ਕੀਤਾ ਗਿਆ?
ਅੱਜ ਦੀ ਹਾਜ਼ਰੀ।
ਠੀਕ ਹੈ ਸਰ, thank you.